ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਮੂਹਰੀ ਦੇ ਪੂਰੀ ਫਿਨਿਸ਼ਿੰਗ ਵਾਲੀ ਸਿਲਾਈ ਲਗਾਉਣੀ ਦੱਸੂੰਗੀ। ਇੱਕ ਡਿਫਰੈਂਟ ਤਰੀਕਾ ਹੈ, ਇੱਕ ਵੱਖਰਾ ਤਰੀਕਾ ਹੈ ਮੇਰਾ ਇੱਕ ਮੂਹਰੀ ਲਗਾਉਣ ਦਾ। ਉਹਦੇ ਨਾਲ ਬਿਲਕੁਲ ਦੇਖੋ, ਆਹ ਵਾਲੀ ਮੂਹਰੀ ਮੈਂ ਜੜੀ ਹੋਈ ਹੈਗੀ, ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਹ ਬਣੀ ਹੋਈ ਹੈਗੀ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਫੋਲਡ ਕਰਾਂਗੇ, ਬਹੁਤ ਹੀ ਸੋਹਣੀ ਫੋਲਡ ਹੋਊਗੀ ਇਸ ਤਰ੍ਹਾਂ ਜਦੋਂ ਆਪਾਂ ਸਿਲਾਈ ਲਗਾਵਾਂਗੇ। ਮੈਂ ਤੁਹਾਨੂੰ ਹੁਣ ਦਿਖਾਉਂਦੀ ਹਾਂ। ਦੇਖੋ, ਮੈਂ ਮੂਹਰੀ ਜੜੀ ਹੋਈ ਹੈ, ਜਿਵੇਂ ਸਿੰਪਲ ਆਪਾਂ ਮੂਹਰੀ ਜੜਦੇ ਆਂਗੇ। ਤੁਸੀਂ ਵੀ ਦੇਖੋ, ਇਸ ਤਰ੍ਹਾਂ ਬੁਕਰਮ ਨੂੰ ਪੱਟੀ ਦੇ ਉੱਤੇ ਲਗਾ ਕੇ ਇਹਨੂੰ ਸਲਵਾਰ ਦੇ ਨਾਲ ਇਸੇ ਤਰ੍ਹਾਂ ਅਟੈਚ ਕਰ ਦਿਓ। ਦੇਖੋ, ਇਸ ਤਰ੍ਹਾਂ ਮੈਂ ਇਹਨੂੰ ਅਟੈਚ ਕੀਤਾ ਹੋਇਆ ਹੈਗਾ। ਹੁਣ ਮੈਂ ਇੱਕ ਹੋਰ ਸਿਲਾਈ ਲਗਾਉਂਗੀ। ਉਹ ਸਿਲਾਈ ਦੇ ਨਾਲ ਜਿਹੜੀ ਆਪਣੀ ਫਿਨਿਸ਼ਿੰਗ ਹੈਗੀ ਸਲਵਾਰ ਦੀ, ਬਹੁਤ ਹੀ ਜ਼ਿਆਦਾ ਬਣ ਜੂਗੀ, ਮੂਹਰੀ ਦੀ ਬਹੁਤ ਜ਼ਿਆਦਾ ਫਿਨਿਸ਼ਿੰਗ ਬਣੂਗੀ। ਦੇਖੋ, ਇਸ ਤਰ੍ਹਾਂ ਪੁੱਠਾ ਪਾਸਾ ਆਪਾਂ ਸਲਵਾਰ ਦਾ ਕਰ ਲਾਂਗੇ। ਪੁੱਠਾ ਪਾਸਾ ਕਰਕੇ ਜਿਹੜਾ ਕੱਪੜਾ ਹੈਗਾ ਆ, ਜਿਹੜਾ ਮਾਰਜਨ ਆਪਾਂ ਰੱਖਿਆ ਹੋਇਆ ਸੀਗਾ ਸਲਵਾਰ ਬਣਾਉਣ ਵੇਲੇ, ਮੂਹਰੇ ਇਹਦੇ ਨਾਲ ਜੜਨ ਵੇਲੇ, ਆ ਜਿਹੜਾ ਐਕਸਟਰਾ ਮਾਰਜਨ ਆ, ਉਹਨੂੰ ਇਸ ਤਰ੍ਹਾਂ ਸਿਲਾਈ ਲਗਾ ਕੇ ਨਾ ਆਪਾਂ ਨੇ ਇੱਧਰਲੀ ਸਾਈਡ, ਜਿਵੇਂ ਸਲਵਾਰ ਆ ਮੂਹਰੀ ਵਾਲੀ ਸਾਈਡ, ਸਲਵਾਰ ਨੂੰ ਛੱਡ ਕੇ ਬੁਕਰਮ ਵਾਲੀ ਸਾਈਡ, ਇਹ ਆਪਣਾ ਪੁੱਠਾ ਪਾਸਾ ਹੈਗਾ, ਰੋਂਗ ਸਾਈਡ ਹੈਗੀ। ਇਹਨੂੰ ਇਸ ਤਰ੍ਹਾਂ ਆਪਾਂ ਫੋਲਡ ਕਰਦੇ ਜਾਵਾਂਗੇ। ਆਹ ਵਾਲੇ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਪੂਰੀ ਚੰਗੀ ਤਰ੍ਹਾਂ ਆਪਾਂ ਇਹ ਬੁਕਰਮ ਵਾਲੇ ਪਾਸੇ ਨੂੰ ਇਸ ਤਰ੍ਹਾਂ ਫੋਲਡ ਕਰਦੇ, ਦੇਖੋ, ਇਸ ਤਰ੍ਹਾਂ ਫੋਲਡ ਕਰਦੇ ਆਪਾਂ ਸਿਲਾਈ ਲਗਾਉਂਦੇ ਜਾਵਾਂਗੇ, ਇਹਨੂੰ ਬਿਲਕੁਲ ਸੈੱਟ ਕਰਦੇ ਹੋਏ। ਇਹ ਦੇਖੋ, ਇਸ ਤੋਂ ਬਾਅਦ ਮੈਂ ਤੁਹਾਨੂੰ ਨੈਕਸਟ ਸਿਲਾਈ ਲਗਾ ਕੇ ਦਿਖਾਉਂਗੀ ਕਿ ਕਿਸ ਤਰ੍ਹਾਂ ਦੀ ਫਿਨਿਸ਼ਿੰਗ ਬਣਦੀ ਹੈ। ਦੇਖੋ, ਕਿੰਨੀ ਸੌਖੀ ਹੈਗੀ ਹੈ ਇਹ ਬਹੁਤ ਹੀ ਸਿਲਾਈ ਲਗਾਉਣੀ। ਦੇਖੋ, ਇਸ ਤਰ੍ਹਾਂ ਸੈੱਟ ਕਰਕੇ ਆਪਾਂ ਸਿਲਾਈ ਲਗਾਉਂਦੇ ਜਾਣੀ ਹੈ, ਪੂਰੀ ਸਿਲਾਈ ਕੰਪਲੀਟ ਕਰ ਲੈਣੀ ਹੈ। ਇਹ ਦੇਖੋ ਜੀ, ਸਿਲਾਈ ਮੈਂ ਕੰਪਲੀਟ ਕਰ ਲਈ ਹੈਗੀ। ਦੇਖੋ, ਮੂਹਰੀ ਵਾਲੀ ਸਾਈਡ ਆ ਜਿਹੜਾ ਐਕਸਟਰਾ ਆਪਣਾ ਕੱਪੜਾ ਹੈਗਾ, ਇਹਨੂੰ ਮੈਂ ਬੁਕਰਮ ਵਾਲੀ ਸਾਈਡ ਪੁੱਠੇ ਪਾਸੇ ਦੇਖੋ ਇਸ ਤਰ੍ਹਾਂ ਮੋੜ ਮੋੜ ਕੇ ਸਿਲਾਈ ਲਗਾ ਲਈ ਹੈਗੀ। ਆਹ ਦੇਖੋ, ਸਿੱਧੇ ਪਾਸੇ ਤੋਂ ਤੁਸੀਂ ਆਪ ਹੀ ਫਿਨਿਸ਼ਿੰਗ ਦੇਖ ਲਓ, ਸਿੱਧੇ ਪਾਸੇ ਤੋਂ ਇਸ ਤਰ੍ਹਾਂ ਦੀ ਫਿਨਿਸ਼ਿੰਗ ਆਪਣੀ ਬਣਦੀ ਹੈਗੀ। ਹੁਣ ਆਪਾਂ ਨੈਕਸਟ ਇਹਦੀ ਸਿਲਾਈ ਲਗਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣੀ ਸਲਵਾਰ ਬਣ ਗਈ। ਜੇਕਰ ਆਪਾਂ ਸਿਲਾਈ ਨਾ ਲਗਾਈ ਹੁੰਦੀ ਤਾਂ ਇੰਨੀ ਸੋਹਣੀ ਨਹੀਂ ਬਣਦੀ ਸੀ। ਤਾਂ ਤੁਸੀਂ ਦੇਖੋ, ਜਦੋਂ ਸਿਲਾਈ ਕਰਦੇ ਹੋਗੇ ਤੁਹਾਨੂੰ ਆਪ ਹੀ ਪਤਾ ਲੱਗ ਜਾਂਦਾ। ਹੁਣ ਇਹ ਫਿਨਿਸ਼ਿੰਗ ਬਣ ਗਈ ਹੈਗੀ। ਹੁਣ ਆਪਾਂ ਜਦੋਂ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ ਤੇ ਪੈਰ ਪੈਰ ਦੇ ਦਬਾ ਦੀ ਇਸ ਤਰ੍ਹਾਂ ਪੈਰ ਦੇ ਇੱਕ ਪੈਰ ਦਾ ਮਾਰਜਨ ਛੱਡਦੇ ਹੋਏ ਆਪਾਂ ਇਸ ਤਰ੍ਹਾਂ ਇੱਕ ਸਿਲਾਈ ਲਗਾਉਂਦੇ ਹੁੰਦੇ ਆ। ਇਹਨੂੰ ਪੂਰੀ ਤਰ੍ਹਾਂ ਸੈੱਟ ਕਰਕੇ ਇਸ ਤਰ੍ਹਾਂ ਕੱਪੜੇ ਨੂੰ, ਆਹ ਵਾਲੀ ਸਿਲਾਈ ਹੈ ਜਿਹੜੀ, ਸਿਲਾਈ ਲਗਾਉਂਦੇ ਹੋਏ ਆਹ ਜਿਹੜੀ ਸਿਲਾਈ ਹੈਗੀ ਆ ਆਪਣੀ ਕੁੰਦੀਆਂ ਨੂੰ ਜੋੜਨ ਵਾਲੀ, ਇਹ ਸਿਲਾਈ ਬਿਲਕੁਲ ਸਿੱਧੀ ਹੋਣੀ ਚਾਹੀਦੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਾਂ ਜਦੋਂ ਆਹ ਵਾਲੀ ਸਿਲਾਈ ਲਗਾਵਾਂਗੇ ਤਾਂ ਬਹੁਤ ਹੀ ਫਿਨਿਸ਼ਿੰਗ ਆਊਗੀ ਆਪਣੀ ਮੂਹਰੀ ਦੇ ਵਿੱਚ। ਇਹ ਦੇਖੋ, ਇਸ ਤਰ੍ਹਾਂ ਇਹਨੂੰ ਕੱਪੜੇ ਨੂੰ ਸੈੱਟ ਕਰਦੇ ਹੋਏ ਇਸ ਤਰ੍ਹਾਂ ਆਪਾਂ ਇੱਕ ਪੈਰ ਦੇ ਮਾਰਜਨ ਤੇ ਸਿਲਾਈ ਲਗਾ ਲੈਣੀ ਹੁੰਦੀ ਹੈਗੀ। ਇਸੇ ਤਰ੍ਹਾਂ ਮੈਂ ਇਹਨੂੰ ਕੱਪੜੇ ਨੂੰ ਸੈੱਟ ਕਰਦੇ ਹੋਏ ਪੂਰੀ ਸਿਲਾਈ ਲਗਾ ਲੂੰਗੀ। ਦੇਖੋ, ਫਿਰ ਮੈਂ ਤੁਹਾਨੂੰ ਦਿਖਾਉਂਗੀ ਕਿੰਨੀ ਸੋਹਣੀ ਸਿਲਾਈ ਬਣਦੀ ਹੈਗੀ, ਬਹੁਤ ਹੀ ਜ਼ਿਆਦਾ ਸੋਹਣੀ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਆਪਣੀ ਸਿਲਾਈ ਬਣੀ ਜਾਂਦੀ ਹੈ। ਦੇਖੋ, ਇਹਦੇ ਨਾਲ ਆਪਾਂ ਨੂੰ ਜ਼ਿਆਦਾ ਝੰਜਟ ਵੀ ਨਹੀਂ ਕਰਨਾ ਪੈਂਦਾ, ਇੱਧਰ ਉੱਧਰ ਕੱਪੜਾ ਨਹੀਂ ਹਿਲਦਾ ਆਪਣਾ। ਬਹੁਤ ਹੀ ਸੋਹਣੇ ਤੇ ਸੌਖੇ ਤਰੀਕੇ ਦੇ ਨਾਲ ਇਹ ਸਿਲਾਈ ਆਪਣੀ ਲੱਗ ਜਾਂਦੀ ਹੈਗੀ। ਇਹ ਸਿਲਾਈ ਜ਼ਿਆਦਾਤਰ ਭੈਣਾਂ ਨਹੀਂ ਲਗਾਉਂਦੀਆਂ, ਮੈਂ ਇਹ ਸਿਲਾਈ ਜ਼ਰੂਰ ਲਗਾਉਂਦੀ ਹੁੰਦੀ ਹਾਂ ਤੇ ਬਿਗਨਰਸ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਸਿਲਾਈ। ਦੇਖੋ ਕਿੰਨੀ ਫਿਨਿਸ਼ਿੰਗ ਬਣੀ ਹੈ। ਆਹ ਕਿਨਾਰੀ ਦੀ ਵੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਬਣੀ ਹੈਗੀ, ਸਿਰਫ ਇੱਕ ਇਸ ਸਿਲਾਈ ਦੇ ਕਰਕੇ, ਤੇ ਸਖਤ ਵੀ ਹੋ ਜਾਂਦਾ ਹੈਗਾ, ਜ਼ਿਆਦਾ ਸੋਹਣਾ ਬਣ ਜਾਂਦਾ। ਦੇਖੋ ਕਿੰਨੀ ਸਫਾਈ ਦੇ ਨਾਲ ਇਹ ਮੂਹਰੀ ਆਪਣੀ ਬਣ ਗਈ ਹੈਗੀ। ਇਸ ਤਰ੍ਹਾਂ ਤੁਸੀਂ ਅਟੈਚ ਕਰਕੇ ਜ਼ਰੂਰ ਦੇਖਿਓ, ਫਿਨਿਸ਼ਿੰਗ ਬਹੁਤ ਹੀ ਜ਼ਿਆਦਾ ਆਉਂਦੀ ਹੈਗੀ। ਧੰਨਵਾਦ ਜੀ ਵੀਡੀਓ ਦੇਖਣ ਲਈ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ ਵੀਡੀਓ ਦੇਖਣ ਲਈ, ਮਿਲਾਂਗੇ ਨਵੀਂ ਵੀਡੀਓ ਨਾਲ।